ਇਸ ਵੇਲੇ ਦੀ ਵੱਡੀ ਖਬਰ ਜਲੰਧਰ ਸੈਂਟਰਲ ਤੋਂ ਆ ਰਹੀ ਹੈ। ਇੱਕ ਵਾਰ ਫੇਰ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਕੁਮਾਰ ਅਰੋੜਾ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ, ਯਾਨੀ ਕਿ ਮਾਣਯੋਗ ਹਾਈ ਕੋਰਟ 'ਚੋਂ ਬੇਲ ਮਿਲਣ ਤੋਂ ਬਾਅਦ ਵੀ ਜੇਲ੍ਹ 'ਚ ਰਹਿਣਗੇ ਰਮਨ ਅਰੋੜਾ। ਜੀ ਬਿਲਕੁਲ, ਉਹਨਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਨਹੀਂ ਹੋਏਗੀ। ਜੋ ਪਹਿਲੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਮੁਤਾਬਕ ਜਲੰਧਰ 'ਚ ਇੱਕ ਨਵਾਂ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕਰ ਲਿਆ ਗਿਆ, ਯਾਨੀ ਕਿ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਨਵੀਂ FIR ਦਰਜ ਕੀਤੀ ਗਈ ਹੈ ਔਰ ਇਸ FIR ਦੇ ਵਿੱਚ ਪੁਲਿਸ ਹੁਣ ਉਹਨਾਂ ਨੂੰ ਗ੍ਰਿਫਤਾਰ ਕਰੇਗੀ। ਇੱਕ ਵਾਰ ਫੇਰ ਦਰਸ਼ਕਾਂ ਨੂੰ ਦੱਸ ਦਈਏ ਕਿ ਰਮਨ ਕੁਮਾਰ ਅਰੋੜਾ ਦੀ ਜ਼ਮਾਨਤ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਗਈ ਸੀ ਔਰ ਲਗਭਗ 106 ਦਿਨਾਂ ਦੀ ਕਸਟਡੀ ਉਹਨਾਂ ਨੇ ਕੱਟ ਲਈ ਸੀ। ਉਹਨਾਂ ਦੀ ਬੇਲ ਦੇ ਹੁਕਮ ਕੱਲ੍ਹ ਜਾਰੀ ਹੋਏ ਸਨ ਔਰ ਉਮੀਦ ਸੀ ਕਿ ਅੱਜ ਉਹ ਬਾਹਰ ਆ ਜਾਣਗੇ, ਪਰ ਇਸ ਦੇ ਨਾਲ ਹੀ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਐਕਸਟੋਰਸ਼ਨ ਵਰਗੀਆਂ ਸੰਗੀਨ ਧਾਰਾਵਾਂ ਲਾਈਆਂ ਗਈਆਂ ਨੇ। ਇਹ ਵੀ ਜਬਰਨ ਵਸੂਲੀ ਦੀ ਨਵੀਂ FIR ਦਰਜ ਕੀਤੀ ਗਈ ਹੈ, ਯਾਨੀ ਕਿ ਹੁਣ ਇੱਕ ਵਾਰ ਫੇਰ ਰਮਨ ਅਰੋੜਾ ਦਾ ਬਾਹਰ ਆਣਾ ਫਿਲਹਾਲ ਮੁਸ਼ਕਲ ਹੋਏਗਾ। ਤੁਹਾਨੂੰ ਦੱਸ ਦਈਏ ਕਿ ਰਮਨ ਕੁਮਾਰ ਅਰੋੜਾ ਜਦੋਂ ਦੇ ਜੇਲ੍ਹ 'ਚ ਬੰਦ ਨੇ, ਇਸ ਬਾਰੇ ਅਟਕਲਾਂ ਤੇਜ਼ ਹੋਈਆਂ ਸੀ ਕਿ ਉਹ ਅਸਤੀਫਾ ਦੇਣਗੇ, ਪਰ ਉਹਨਾਂ ਦਾ ਅਸਤੀਫਾ ਨਹੀਂ ਆਇਆ ਔਰ ਇਸੇ ਵਜ੍ਹਾ ਦੇ ਨਾਲ ਉਹਨਾਂ ਦੀ ਬੇਲ ਦਾ ਵੀ ਪੁਰਜ਼ੋਰ ਵਿਰੋਧ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਸੀ। ਫਿਲਹਾਲ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ FIR number 253 ਦਰਜ ਕੀਤੀ ਗਈ ਹੈ, ਜਿਸ 'ਚ ਐਕਸਟੋਰਸ਼ਨ ਦੀਆਂ ਧਾਰਾ ਲਾਈਆਂ ਗਈਆਂ ਨੇ। ਹਾਲਾਂਕਿ ਪੁਲਿਸ ਅਫਸਰਾਂ ਨੇ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਉਹਨਾਂ ਦੀ ਜੇਕਰ ਗ੍ਰਿਫਤਾਰੀ ਪਾਉਂਦੀ ਹੈ ਤਾਂ ਹੀ ਇਸ ਖਬਰ ਦੀ ਅਧਿਕਾਰਿਕ ਪੁਸ਼ਟੀ ਹੋਏਗੀ, ਪਰ ਫਿਲਹਾਲ ਸੂਤਰ ਇਸ ਗੱਲ ਦੀ ਜਾਣਕਾਰੀ ਦੇ ਰਹੇ ਨੇ ਕਿ ਉਹਨਾਂ ਦੇ ਖਿਲਾਫ ਨਵਾਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਬੇਲ ਹੋਣ ਤੋਂ ਬਾਅਦ ਜਲੰਧਰ ਸੈਂਟਰਲ 'ਚ ਇੱਕ ਵਾਰ ਫੇਰ ਪੋਲੀਟੀਕਲ ਹੜਕੰਪ ਵੀ ਮਚ ਗਿਆ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਨਿਤਿਨ ਕੋਹਲੀ ਨੂੰ ਲਾਇਆ ਸੀ ਔਰ ਉਹਨਾਂ ਦੀ ਬੇਲ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਸਿਆਸੀ ਅਟਕਲਾਂ ਇੱਕ ਵਾਰ ਫੇਰ ਤੇਜ਼ ਹੋ ਗਈਆਂ ਸੀ। ਪਰ ਹੁਣ ਇੱਕ ਨਵੀਂ FIR ਇਸ ਓਰ ਇਸ਼ਾਰਾ ਕਰਦੀ ਹੈ ਕਿ ਸਰਕਾਰ ਰਮਨ ਕੁਮਾਰ ਅਰੋੜਾ ਨੂੰ ਇੰਨੀ ਆਸਾਨੀ ਦੇ ਨਾਲ ਬਾਹਰ ਆਉਣ ਨਹੀਂ ਦੇਣਾ ਚਾਹੁੰਦੀ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਸੈਂਟਰਲ ਤੋਂ ਆ ਰਹੀ ਹੈ। ਇੱਕ ਵਾਰ ਫੇਰ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਕੁਮਾਰ ਅਰੋੜਾ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ, ਯਾਨੀ ਕਿ ਮਾਣਯੋਗ ਹਾਈ ਕੋਰਟ 'ਚੋਂ ਬੇਲ ਮਿਲਣ ਤੋਂ ਬਾਅਦ ਵੀ ਜੇਲ੍ਹ 'ਚ ਰਹਿਣਗੇ ਰਮਨ ਅਰੋੜਾ। ਜੀ ਬਿਲਕੁਲ, ਉਹਨਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਨਹੀਂ ਹੋਏਗੀ। ਜੋ ਪਹਿਲੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਮੁਤਾਬਕ ਜਲੰਧਰ 'ਚ ਇੱਕ ਨਵਾਂ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕਰ ਲਿਆ ਗਿਆ, ਯਾਨੀ ਕਿ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਨਵੀਂ FIR ਦਰਜ ਕੀਤੀ ਗਈ ਹੈ ਔਰ ਇਸ FIR ਦੇ ਵਿੱਚ ਪੁਲਿਸ ਹੁਣ ਉਹਨਾਂ ਨੂੰ ਗ੍ਰਿਫਤਾਰ ਕਰੇਗੀ। ਇੱਕ ਵਾਰ ਫੇਰ ਦਰਸ਼ਕਾਂ ਨੂੰ ਦੱਸ ਦਈਏ ਕਿ ਰਮਨ ਕੁਮਾਰ ਅਰੋੜਾ ਦੀ ਜ਼ਮਾਨਤ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਗਈ ਸੀ ਔਰ ਲਗਭਗ 106 ਦਿਨਾਂ ਦੀ ਕਸਟਡੀ ਉਹਨਾਂ ਨੇ ਕੱਟ ਲਈ ਸੀ। ਉਹਨਾਂ ਦੀ ਬੇਲ ਦੇ ਹੁਕਮ ਕੱਲ੍ਹ ਜਾਰੀ ਹੋਏ ਸਨ ਔਰ ਉਮੀਦ ਸੀ ਕਿ ਅੱਜ ਉਹ ਬਾਹਰ ਆ ਜਾਣਗੇ, ਪਰ ਇਸ ਦੇ ਨਾਲ ਹੀ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਐਕਸਟੋਰਸ਼ਨ ਵਰਗੀਆਂ ਸੰਗੀਨ ਧਾਰਾਵਾਂ ਲਾਈਆਂ ਗਈਆਂ ਨੇ। ਇਹ ਵੀ ਜਬਰਨ ਵਸੂਲੀ ਦੀ ਨਵੀਂ FIR ਦਰਜ ਕੀਤੀ ਗਈ ਹੈ। ਯਾਨੀ ਕਿ ਹੁਣ ਇੱਕ ਵਾਰ ਫੇਰ ਰਮਨ ਅਰੋੜਾ ਦਾ ਬਾਹਰ ਆਣਾ ਫਿਲਹਾਲ ਮੁਸ਼ਕਲ ਹੋਏਗਾ। ਤੁਹਾਨੂੰ ਦੱਸ ਦਈਏ ਕਿ ਰਮਨ ਕੁਮਾਰ ਅਰੋੜਾ ਜਦੋਂ ਦੇ ਜੇਲ੍ਹ 'ਚ ਬੰਦ ਨੇ, ਇਸ ਬਾਰੇ ਅਟਕਲਾਂ ਤੇਜ਼ ਹੋਈਆਂ ਸੀ ਕਿ ਉਹ ਅਸਤੀਫਾ ਦੇਣਗੇ, ਪਰ ਉਹਨਾਂ ਦਾ ਅਸਤੀਫਾ ਨਹੀਂ ਆਇਆ ਔਰ ਇਸੇ ਵਜ੍ਹਾ ਦੇ ਨਾਲ ਉਹਨਾਂ ਦੀ ਬੇਲ ਦਾ ਵੀ ਪੁਰਜ਼ੋਰ ਵਿਰੋਧ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਸੀ। ਫਿਲਹਾਲ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਵਿੱਚ FIR number 253 ਦਰਜ ਕੀਤੀ ਗਈ ਹੈ, ਜਿਸ 'ਚ ਐਕਸਟੋਰਸ਼ਨ ਦੀਆਂ ਧਾਰਾ ਲਾਈਆਂ ਗਈਆਂ ਨੇ। ਹਾਲਾਂਕਿ ਪੁਲਿਸ ਅਫਸਰਾਂ ਨੇ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਉਹਨਾਂ ਦੀ ਜੇਕਰ ਗ੍ਰਿਫਤਾਰੀ ਪਾਉਂਦੀ ਹੈ ਤਾਂ ਹੀ ਇਸ ਖਬਰ ਦੀ ਅਧਿਕਾਰਿਕ ਪੁਸ਼ਟੀ ਹੋਏਗੀ, ਪਰ ਫਿਲਹਾਲ ਸੂਤਰ ਇਸ ਗੱਲ ਦੀ ਜਾਣਕਾਰੀ ਦੇ ਰਹੇ ਨੇ ਕਿ ਉਹਨਾਂ ਦੇ ਖਿਲਾਫ ਨਵਾਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਬੇਲ ਹੋਣ ਤੋਂ ਬਾਅਦ ਜਲੰਧਰ ਸੈਂਟਰਲ 'ਚ ਇੱਕ ਵਾਰ ਫੇਰ ਪੋਲੀਟੀਕਲ ਹੜਕੰਪ ਵੀ ਮਚ ਗਿਆ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਨਿਤਿਨ ਕੋਹਲੀ ਨੂੰ ਲਾਇਆ ਸੀ ਔਰ ਉਹਨਾਂ ਦੀ ਬੇਲ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਸਿਆਸੀ ਅਟਕਲਾਂ ਇੱਕ ਵਾਰ ਫੇਰ ਤੇਜ਼ ਹੋ ਗਈਆਂ ਸੀ। ਪਰ ਹੁਣ ਇੱਕ ਨਵੀਂ FIR ਇਸ ਓਰ ਇਸ਼ਾਰਾ ਕਰਦੀ ਹੈ ਕਿ ਸਰਕਾਰ ਰਮਨ ਕੁਮਾਰ ਅਰੋੜਾ ਨੂੰ ਇੰਨੀ ਆਸਾਨੀ ਦੇ ਨਾਲ ਬਾਹਰ ਆਉਣ ਨਹੀਂ ਦੇਣਾ ਚਾਹੁੰਦੀ।